ਪੰਜਾਬ ਦੇ ਇੱਕ ਉੱਘੇ ਅਦਾਕਾਰ ਦੇ ਵੱਲੋਂ ਚੋਣਾਂ ਲੜਨ ਦਾ ਐਲਾਨ। 2027 ਦੇ ਲਈ ਕਮਰ ਕੱਸੇ ਕੱਸੇ ਜਾਣੇ ਸ਼ੁਰੂ ਹੋ ਚੁੱਕੇ ਨੇ ਤੇ ਫਿਲਮੀ ਤੇ ਮਸ਼ਹੂਰ ਹਸਤੀਆਂ ਵੀ ਆਪਣੀ ਕਿਸਮਤ ਅਜਮਾਉਣ ਦੇ ਲਈ ਤਰਲੋ ਮੱਛੀ ਹੋ ਰਹੀਆਂ ਨੇ। ਆਖਿਰਕਾਰ ਕਿਹੜੀ ਇਹ ਵੱਡੀ ਹਸਤੀ ਹੈ, ਕਿਹੜਾ ਇਹ ਅਦਾਕਾਰ ਹੈ ਜਿਹੜਾ ਕਿਸੇ ਪਾਰਟੀ ਤੋਂ ਚੋਣ ਲੜਨ ਦੀ ਗੱਲ ਕਹਿ ਰਿਹਾ ਹੈ ਤੇ ਕੀ ਇਹ ਕਿਹੜੀ ਪਾਰਟੀ ਤੋਂ ਚੋਣ ਲੜੇਗਾ, ਕਿਹੜੀ ਇਹ ਵੱਡੀ ਫਿਲਮੀ ਹਸਤੀ ਹੈ ਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਵਿੱਚ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਮਾਹੌਲ ਬਣਨ ਲੱਗਿਆ ਹੈ। ਹਰ ਕੋਈ ਸਿਆਸੀ ਆਗੂਆਂ ਨੇ ਤਾਂ ਪਰ ਤੋਲਣੇ ਹੀ ਤੋਲਣੇ ਨੇ, ਸਗੋਂ ਗੈਰ ਸਿਆਸੀ ਲੋਕ ਵੀ ਸਿਆਸਤ ਦੇ ਵਿੱਚ ਆਪਣੀ ਕਿਸਮਤ ਦੀ ਅਜਮਾਇਸ਼ ਦੇ ਲਈ ਨਿੱਤਰਨ ਦੇ ਲਈ ਤਿਆਰ ਖਲੋਤੇ ਨੇ। ਹਰ ਕੋਈ, ਹਰ ਕਿਸੇ ਦਾ ਸੁਪਨਾ ਹੈ, ਹਰ ਕਿਸੇ ਨੂੰ ਅਧਿਕਾਰ ਵੀ ਦਿੰਦਾ ਭਾਰਤੀ ਸੰਵਿਧਾਨ ਕਿ ਉਹ ਕਿਸੇ ਨੂੰ ਵੀ ਵੋਟ ਪਾ ਸਕਦਾ ਹੈ ਤੇ ਕਿਸੇ ਤੋਂ ਵੀ ਵੋਟ ਮੰਗ ਸਕਦਾ ਹੈ, ਯਾਨੀ ਕਿ ਉਹ ਚੋਣਾਂ ਲੜ ਵੀ ਸਕਦਾ ਹੈ ਤੇ ਉਹ ਚੋਣਾਂ ਦੇ ਵਿੱਚ ਹਿੱਸੇਦਾਰੀ ਵੀ ਲੈ ਸਕਦਾ ਹੈ। ਇਸੇ ਵਿਚਕਾਰ ਖਬਰ ਆਈ ਕਿ ਪੰਜਾਬ ਦੀ ਇੱਕ ਮਸ਼ਹੂਰ ਹਸਤੀ, ਉੱਘੇ ਅਦਾਕਾਰ ਤੇ ਬੋਡੀ ਬਿਲਡਰ ਵਰਿੰਦਰ ਘੁੰਮਣ ਆਪਣੀ ਕਿਸਮਤ 2027 ਦੀਆਂ ਵਿਧਾਨ ਸਭਾ ਚੋਣਾਂ 'ਚ ਅਜਮਾਉਣਾ ਚਾਹੁੰਦੇ ਨੇ। ਵਰਿੰਦਰ ਘੁੰਮਣ ਨੇ ਇਹ ਐਲਾਨ ਸੋਸ਼ਲ ਮੀਡੀਆ ਤੇ ਕੀਤਾ ਹੈ। ਉਹਨਾਂ ਨੇ ਆਪਣੇ ਸ਼ੁਭ ਚਿੰਤਕਾਂ ਤੋਂ ਪੁੱਛਿਆ ਕਿ ਕੀ ਮੈਨੂੰ ਕਿਸੇ ਪਾਰਟੀ ਦੀ ਟਿਕਟ ਲੈਣੀ ਚਾਹੀਦੀ ਹੈ 2027 ਦੀਆਂ ਵਿਧਾਨ ਸਭਾ ਚੋਣਾਂ ਲੜਨ ਦੇ ਲਈ ਜਾਂ ਫਿਰ ਆਜ਼ਾਦ ਉਮੀਦਵਾਰ। ਤੇ ਇਸ ਨੂੰ ਲੈ ਕੇ ਉਹਨਾਂ ਨੇ ਗੱਲਬਾਤ ਵੀ ਕੀਤੀ ਮੀਡੀਆ ਦੇ ਨਾਲ। ਉਹ ਕਹਿੰਦੇ ਕਿ ਮੈਂ ਇੱਕ ਚੰਗੀ ਪਹੁੰਚ ਲੈ ਕੇ ਆਉਣੀ ਚਾਹੁੰਦਾ ਆ, ਇੱਕ ਜਿਹੜਾ ਆ ਕਿ ਸੁਚੱਜਾ ਪੰਜਾਬ ਜਿਹੜਾ ਆ ਉਹ ਬਣ ਸਕੇ। ਤੇ ਇਸੇ ਨਾਲ ਹੀ ਉਹਨਾਂ ਨੇ ਕਿਹਾ ਕਿ ਰਾਜਨੀਤੀ, ਸਿਆਸਤ ਕਿਸੇ ਦੀ ਜਗੀਰ ਨਹੀਂ, ਮੇਰਾ ਕੋਈ ਸਿਆਸੀ ਪਿਛੋਕੜ ਨਹੀਂ, ਨਾ ਮੇਰਾ ਪਿਓ ਸਿਆਸਤ ਦੇ ਵਿੱਚ ਸੀ, ਨਾ ਹੀ ਮੇਰੇ ਕਿਸੇ ਐਸੇ ਸਿਆਸੀ ਘਰਾਣੇ ਨਾਲ ਜਾਂ ਕਿਸੇ ਆਗੂ ਦੇ ਨਾਲ ਕੋਈ ਤਅੱਲਕ ਨੇ ਸਿਆਸੀ ਤੌਰ ਦੇ ਉੱਤੇ। ਪਰ ਉਹਨਾਂ ਨੇ ਕਿਹਾ ਕਿ ਜ਼ਰੂਰੀ ਨਹੀਂ ਕਿ ਮੰਤਰੀ ਦਾ ਪੁੱਤਰ ਹੀ ਮੰਤਰੀ ਬਣੇ, ਸਿਆਸਤਦਾਨ ਦਾ ਪੁੱਤਰ ਹੀ ਸਿਆਸਤਦਾਨ ਬਣੇ। ਉਹ ਕਹਿੰਦੇ ਕਿ ਮੈਂ ਇੱਕ ਚੰਗੀ ਸੋਚ, ਨਸ਼ਿਆਂ ਦੇ ਖਿਲਾਫ ਜੰਗ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਵਾਲਾ ਹੀ ਅਪਰੋਚ ਲੈ ਕੇ, ਪਹੁੰਚ ਲੈ ਕੇ ਲੋਕਾਂ 'ਚ ਜਾਣਾ ਚਾਹੁੰਦਾ ਹਾਂ। ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਪਾਂ ਉਹ ਵੀ ਸੁਣਦੇ ਹਾਂ ਤੇ ਉਸ ਤੋਂ ਅੱਗੇ ਕਰਦੇ ਹਾਂ ਫਿਰ ਅਗਲੀ ਗੱਲ।
ਮੇਰਾ ਕੋਈ ਨਾ ਤਾਂ ਰਾਜਨੀਤਿਕ ਪਿਛੋਕੜ ਰਿਹਾ, ਨਾ ਕੋਈ ਰਾਜਨੀਤਿਕ ਪਰਿਵਾਰ ਦਾ ਕਿਸੇ ਨਾਲ ਇਹੋ ਜਿਹਾ ਰਿਲੇਸ਼ਨ ਰਿਹਾ। ਬਟ ਯੈਸ, ਜ਼ਰੂਰੀ ਨਹੀਂ ਕਿ ਮੰਤਰੀ ਦੇ ਬੱਚੇ ਹੀ ਮੰਤਰੀ ਬਣ ਸਕਦੇ ਤੇ ਪੋਲੀਟੀਸ਼ੀਅਨ ਦੇ ਬੱਚੇ ਪੋਲੀਟੀਸ਼ੀਅਨ ਬਣ ਸਕਦੇ ਆ। ਦੇਖੋ ਜੀ, ਹਾਲੇ ਤਾਂ ਟੂ ਬੀ ਵੈਰੀ ਫਰੈਂਕ, ਮੈਂ ਕਿਸੇ ਵੀ ਪਾਰਟੀ ਨਾਲ ਨਹੀਂ ਜੁੜਿਆ। ਜਿਸ ਤਰ੍ਹਾਂ ਇੱਕ ਹਰ ਪਾਰਟੀ ਦੀ ਵਿਚਾਰਧਾਰਾ ਹੁੰਦੀ ਹੈ, ਮੈਨੂੰ ਲੱਗਦਾ ਇਸੇ ਤਰ੍ਹਾਂ ਹਰ ਇਨਸਾਨ ਦੀ ਇੱਕ ਆਈਡੀਓਲੋਜੀ, ਇੱਕ ਵਿਚਾਰਧਾਰਾ ਹੁੰਦੀ ਹੈ, ਔਰ ਜੇ ਉਹ ਦੋਨੋਂ ਹੀ ਵਿਚਾਰਧਾਰਾ ਮਿਲ ਕੇ ਕਿਤੇ ਨਾ ਕਿਤੇ ਫਿੱਟ ਬੈਠਦੀਆਂ ਨੇ, ਤਾਂ ਡੈਫੀਨਿਟਲੀ ਆਉਣ ਵਾਲੇ ਸਮੇਂ ਵਿੱਚ ਕਿਸੇ ਪਾਰਟੀ ਵੱਲੋਂ ਜੇ ਅਪਰੋਚ ਕੀਤਾ ਜਾਂਦਾ ਤਾਂ ਉਹਨਾਂ ਨਾਲ ਬੈਠਾਂਗੇ, ਦੇਖਾਂਗੇ ਕਿ ਵੀ ਸਾਡੀ ਜਿਹੜੀ ਉਹਨਾਂ ਦੇ ਕ੍ਰਾਈਟੇਰੀਆ ਦੇ ਵਿੱਚ ਰਹਿੰਦੇ ਹੋਏ ਅਸੀਂ ਆਪਣੇ ਚੀਜ਼ਾਂ ਨੂੰ ਕਰ ਸਕਦੇ ਹਾਂ, ਜਿਸ ਤਰ੍ਹਾਂ ਦਾ ਸਾਡਾ ਮਾਈਂਡ ਸੈਟ ਹੈ ਕਿ ਉਹ ਸਾਨੂੰ ਅਲਾਉ ਕਰਦੇ ਆ, ਤੇ then ਜੇ ਪੋਸੀਬਲ ਹੋਇਆ ਤਾਂ ਡੈਫੀਨਿਟਲੀ ਜਿਸ ਵੀ ਪਾਰਟੀ ਨਾਲ ਜੁੜਾਂਗੇ ਤੁਹਾਨੂੰ ਦੱਸਾਂਗੇ, ਨਹੀਂ ਤਾਂ ਫਿਰ ਆਜ਼ਾਦ ਲੜਾਂਗੇ। ਕੋਈ ਨਾ, ਹੌਲੀ ਹੌਲੀ ਰਾਜਨੀਤੀ ਵੀ ਸਿੱਖ ਲਾਂਗੇ, ਬਟ ਮੈਂ ਬੜੀ ਪੋਜ਼ਿਟਿਵ ਅਪਰੋਚ ਲੈ ਕੇ ਆ ਰਿਹਾ ਔਰ ਮੈਂ ਕੋਈ ਨੈਗੇਟਿਵ ਪਬਲਿਸਿਟੀ ਨਹੀਂ ਕਰਨਾ ਚਾਹੁੰਦਾ ਵੀ ਇੱਕ ਦੂਜੇ ਉੱਤੇ ਚਿੱਕੜ ਸੁੱਟੋ। ਨਹੀਂ, ਮੈਂ ਲੋਕਾਂ ਨੂੰ ਸਿਰਫ ਇਹ ਦੱਸਾਂਗਾ, this is me, ਇਹ ਮੇਰੀਆਂ ਅਚੀਵਮੈਂਟਸ ਹੈ, this is I want to do, ਕਿ ਮੈਂ ਆਹ ਚੀਜ਼ ਕਰਨਾ ਚਾਹੁੰਦਾ। ਜੇ ਮੈਂ ਲੈਵਿਸ਼ ਲਾਈਫ ਜੀ ਰਿਹਾ ਤੇ ਮੈਂ ਹੁਣ ਕੋਸ਼ਿਸ਼ ਕਰ ਰਿਹਾ ਕਿ ਮੈਂ ਉਸ ਸੌਫਟ ਸ਼ੈਲ ਤੋਂ ਬਾਹਰ ਆ ਕੇ let's do something for Punjab. ਅਸੀਂ ਪੰਜਾਬ ਲਈ ਇੱਕ ਸਟੈਂਡ ਲਈਏ, ਅਸੀਂ ਪੰਜਾਬ ਲਈ ਅੱਗੇ ਆਈਏ। ਜ਼ਰੂਰੀ ਨਹੀਂ ਕਿ ਮੈਂ ਇਲੈਕਸ਼ਨ ਨੇ ਜਿੱਤ ਕੇ ਕੋਈ ਬਹੁਤ ਵੱਡੀ ਅਚੀਵਮੈਂਟ ਕਰ ਲੈਣੀ ਹੈ। ਬਹੁਤ ਐਸੇ ਲੋਕ ਆਏ ਜਿਨ੍ਹਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਿਸਟਮ ਨੇ ਉਹਨਾਂ ਨੂੰ ਬਦਲ ਦਿੱਤਾ ਜਾਂ ਚੇਂਜ ਕਰ ਦਿੱਤਾ। ਬਟ ਕੁਝ ਟਰਾਈ ਕਰ ਰਹੇ ਹਾਂ ਕਿ ਅਸੀਂ ਨੌਜਵਾਨਾਂ ਨੂੰ ਲਾਮਬੰਦ ਕਰਕੇ ਔਰ ਇੱਕ ਅਪਰੋਚ ਨਾਲ ਆ ਰਹੇ ਹਾਂ ਤੇ ਫਿਰ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੇ ਜਿਹੜੇ ਨੇ ਕੰਮ ਨੇ ਜਾਂ ਜੋ ਵੀ ਉਹਨਾਂ ਦੇ ਸਵਾਲ ਜਵਾਬ ਹੈ, ਜੋ ਵੀ ਉਹਨਾਂ ਦੇ ਮੁਸ਼ਕਲਾਂ ਨੇ, ਉਹਨਾਂ ਨੂੰ ਹੱਲ ਕਰਨ ਦੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰ ਸਕੀਏ, ਜੇ ਲੋਕ ਨਾਲ ਤੁਰਦੇ।
ਤਾਂ ਤੁਸੀਂ ਸੁਣਿਆ, ਵਰਿੰਦਰ ਘੁੰਮਣ ਉੱਘੇ ਬੋਡੀ ਬਿਲਡਰ ਨੇ, ਸੋਸ਼ਲ ਮੀਡੀਆ ਦੇ ਉੱਤੇ ਬੜੇ ਮਕਬੂਲ ਸ਼ਖਸ ਨੇਗੇ ਉਹ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਭਰਵਾਂ ਹੰਗਾਰਾ ਜਿਹੜਾ ਉਹ ਅਕਸਰ ਮਿਲਦਾ ਹੈ ਤੇ ਅਦਾਕਾਰ ਵੀ ਨੇ। ਬੋਡੀ ਬਿਲਡਰ ਜਿਹੜੇ ਵੱਡੇ ਹੁੰਦੇ, ਮਾੜੀ ਮੋਟੀ ਫਿਲਮਾਂ ਫੁਲਮਾਂ 'ਚ ਕੰਮ ਗੁੰਮ ਤਾਂ ਮਿਲ ਹੀ ਜਾਂਦਾ, ਤੇ ਅਦਾਕਾਰ ਵੀ ਨੇ। ਇਸ ਫਿਲਮੀ ਤੇ ਕਹਿ ਲਈਏ ਕਿ ਫਿਟਨੈਸ ਇੰਡਸਟਰੀ ਦੇ ਨਾਲ ਤਅੱਲਕ ਰੱਖਣ ਵਾਲੀ ਸ਼ਖਸੀਅਤ ਕੀ ਸਿਆਸਤ 'ਚ ਕਾਮਯਾਬ ਹੋ ਸਕੇਗੀ, ਇਹ ਤਾਂ ਵੇਲਾ ਦੱਸ ਸਕਦਾ। ਪਰ ਇੱਕ ਗੱਲ ਸਾਫ਼ ਹੈ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਹਾਲਾਂਕਿ ਸਿਆਸਤਦਾਨਾਂ ਨੇ ਤਾਂ ਲਗਭਗ ਅੱਜ ਤੋਂ 6 ਮਹੀਨੇ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰਤੀਆਂ ਸੀ। ਜਿੰਨੇ ਕੁ ਵੀ ਸਿਆਸਤਦਾਨਾਂ ਨਾਲ ਵਿਚਰਦੇ ਹਾਂ, ਦੇਖਦੇ ਹਾਂ, ਤਾਂ ਉਹਨਾਂ ਨੇ ਤਾਂ ਜਿਹੜਾ ਥੋੜ੍ਹਾ ਬਹੁਤਾ ਸਟਰੋਂਗ ਹੈ ਉਹਨੇ ਥੋੜ੍ਹੀ ਪਿੱਛੇ ਰੱਖੀ ਹੋਈ ਹੈ, ਜਿਹੜਾ ਮਾੜਾ ਮੋਟਾ ਜਿਹਨੂੰ ਸਥਿਤੀ ਡਾਵਾਂਡੋਲ ਰੱਖਦੀ ਹੈ ਉਹਨੇ ਚੰਗੀ ਤਰ੍ਹਾਂ ਨਾਲ ਕੰਮ ਖਿੱਚ ਰੱਖਿਆ, ਕੁੱਲ ਮਿਲਾ ਕੇ ਖਿੱਚ ਰੱਖਿਆ। ਤੇ ਸੁਭਾਵਿਕ ਜਿਹੀ ਗੱਲ ਸੀ, ਬੰਦੇ ਦੇ ਅੰਦਰ ਇੱਛਾ ਹੁੰਦੀ ਆ। ਹੁਣ ਉਹ ਕਹਿੰਦੇ, ਵਰਿੰਦਰ ਘੁੰਮਣ ਕਹਿੰਦੇ ਕਿ ਵਿਚਾਰਧਾਰਾ ਜਿਹੜੀ ਪਾਰਟੀ ਨਾਲ ਰਲੂਗੀ ਅਸੀਂ ਉਸ ਨਾਲ ਜਾ ਰਲਾਂਗੇ। ਹੁਣ ਦੇਖਦੇ ਆ ਕਿ ਉਹਨਾਂ ਦੀ ਵਿਚਾਰਧਾਰਾ ਕਿਹੜੀ ਪਾਰਟੀ ਨਾਲ ਰਲਦੀ ਆ, ਕਿਹੋ ਜਿਹੀ ਵਿਚਾਰਧਾਰਾ ਆ। ਹਾਲਾਂਕਿ ਵਿਚਾਰਧਾਰਾ ਤਾਂ ਬਹੁਤ ਡੂੰਘਾ ਸ਼ਬਦ ਹੈ ਤੇ ਬਹੁਤ ਵੱਡੀ ਚੀਜ਼ ਹੈ। ਸਿਰਫ ਵਿਚਾਰਧਾਰਾ ਕਹਿਣ ਦੇ ਨਾਲ ਹੀ ਵਿਚਾਰਧਾਰਾ ਨਹੀਂ ਹੁੰਦੀ। ਪਤਾ ਹੋਣਾ ਚਾਹੀਦਾ ਕਿ ਤੁਸੀਂ ਸਿਆਸੀ ਤੌਰ 'ਤੇ ਸੱਜੇ ਖਲੋਤੇ ਹੋ ਕਿ ਖੱਬੇ ਖਲੋਤੇ ਹੋ, ਤੇ ਜਾਂ ਫਿਰ ਉਹਨਾਂ ਦੇ ਵਿੱਚ ਵੀ ਕਿੱਥੇ ਕੁ ਖਲੋਤੇ ਹੋ। ਸੱਜਿਆਂ ਦੇ ਵਿੱਚ ਵੀ ਤੁਸੀਂ ਕਿੱਥੇ ਖਲੋਤੇ ਹੋ ਤੇ ਖੱਬਿਆਂ ਦੇ ਵਿੱਚ ਵੀ ਤੁਸੀਂ ਕਿੱਥੇ ਕੁ ਖਲੋਤੇ ਹੋ। ਤੁਹਾਨੂੰ ਇਹ ਜਿਹੜੀ ਹੈ ਸਿਆਸਤ ਦੇ ਅੰਦਰ ਇਸ ਚੀਜ਼ ਦਾ ਇਲਮ ਹੋਣਾ ਜਿਹੜਾ ਉਹ ਜ਼ਰੂਰੀ ਹੈ। ਤੁਹਾਡੀ ਅਪਰੋਚ, ਤੁਹਾਡੀ ਪਹੁੰਚ, ਤੁਹਾਡੀ ਸਿਆਸੀ ਸਮਝ, ਤੁਹਾਡੀ ਸਿਆਸੀ ਸਕੂਲਿੰਗ, ਤੁਹਾਡੀ ਸਿਆਸੀ ਟ੍ਰੇਨਿੰਗ, ਸਿਖਲਾਈ ਕਿਸ ਪ੍ਰਕਾਰ ਦੀ ਹੈ, ਇਹ ਸਾਰੀਆਂ ਗੱਲਾਂ ਮਾਇਨੇ ਰੱਖਦੀਆਂ ਨੇ। ਅਸੀਂ ਅਦਾਕਾਰੀ ਚੋਂ ਤੇ ਐਸੇ ਖੇਤਰਾਂ ਚੋਂ, ਚਾਹੇ ਖੇਡ ਹੈ ਜਾਂ ਹੋਰ ਹੈ, ਇਹਨਾਂ 'ਚੋਂ ਆਉਣ ਵਾਲੇ ਬਹੁਤੇ ਲੋਕ, ਸਾਰੇ ਨਹੀਂ, ਬਹੁਤੇ ਲੋਕਾਂ ਨਾਲ ਸਾਡੇ ਲੋਕਾਂ ਦੇ, ਯਾਨੀ ਕਿ ਆਮ ਲੋਕਾਂ ਦੇ ਤਜਰਬੇ ਤਲਖ ਰਹੇ ਆ। ਚਾਹੇ ਸਨੀ ਦਿਓਲ ਦਾ ਮਾਮਲਾ ਦੇਖ ਲਓ, ਚਾਹੇ ਤੁਸੀਂ ਹਰਭਜਨ ਸਿੰਘ ਦਾ ਦੇਖ ਲਓ, ਇਸ ਤੋਂ ਇਲਾਵਾ ਧਰਮਿੰਦਰ ਪਰਿਵਾਰ, ਯਾਨੀ ਕਿ ਦਿਓਲ ਪਰਿਵਾਰ ਦਾ ਹੀ ਦੇਖ ਲਓ, ਤਾਂ ਕਈ ਗੱਲਾਂ ਨੇ। ਬਹੁਤੇ ਲੋਕ ਤਾਂ ਸਾਡੇ ਮੁੱਖ ਮੰਤਰੀ 'ਤੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕਦੇ ਨੇ। ਵਾਕਈ ਕਈ ਸਵਾਲ ਹੈਗੇ ਵੀ ਨੇ ਤੇ ਚੁੱਕਣੇ ਬਣਦੇ ਵੀ ਨੇ। ਬਹੁਤ ਸਾਰੀਆਂ ਗੱਲਾਂ ਨੇ। ਮੁੱਖ ਮੰਤਰੀ ਵਾਲਾ ਤਜਰਬਾ ਵੀ ਕੋਈ ਬਹੁਤਾ ਸੁਖਾਵਾਂ ਤਜਰਬਾ ਨਹੀਂ ਹੈ ਕਿ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਕ ਕਲਾ ਦੇ ਖੇਤਰ 'ਚੋਂ ਆਉਂਦੇ ਸੀ, ਕਮੇਡੀ ਦੀ ਕਲਾ ਦੇ ਖੇਤਰ 'ਚੋਂ ਆਉਂਦੇ ਸੀ, ਤੇ ਉਹਨਾਂ ਵਾਲਾ ਤਜਰਬਾ ਵੀ ਕੋਈ ਬਹੁਤਾ ਸੁਖਦ ਤਜਰਬਾ ਨਹੀਂ ਹੈ ਕਿ ਅਜਿਹੇ ਪਿਛੋਕੜ ਚੋਂ ਆਏ ਹੋਏ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਕੋਈ ਮੱਲ ਮਾਰੀ। ਇੱਕਾ ਦੁੱਕਾ ਲੋਕ ਨੇ, ਜੇ ਤੁਸੀਂ ਗਿਣ ਕੇ ਦੇਖ ਲਓ, ਜਿਵੇਂ ਸੁਨੀਲ ਦੱਤ ਦਾ ਨਾਂ ਲਿਆ ਜਾਂਦਾ, ਉਹਨਾਂ ਨੇ ਸਿਆਸਤ ਦੇ ਵਿੱਚ ਆ ਕੇ ਬਤੌਰ ਇੱਕ ਨਾਂ ਖੱਟਿਆ ਤੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਸਵਾਲ ਤਾਂ ਉਹਨਾਂ ਤੇ ਵੀ ਉੱਠਦੇ ਰਹੇ। ਅਜਿਹੇ ਬਹੁਤ ਘੱਟ ਲੋਕ ਮਿਲਣਗੇ ਜਿਹੜੇ ਅਜਿਹੀਆਂ ਖੇਤਰਾਂ ਚੋਂ ਆਉਂਦੇ ਨੇ, ਕਲਾ ਚੋਂ, ਖੇਡ ਚੋਂ ਜਾਂ ਕਿਸੇ ਐਸੀ ਕਿੱਤੇ ਚੋਂ। ਖਾਸ ਕਰਕੇ ਵਪਾਰੀ ਦੇ ਉੱਤੇ ਵੀ ਇਹੀ ਚੀਜ਼ ਨਿਰਭਰ ਕਰਦੀ ਹੈ, ਉਹ ਸਿਆਸਤ ਦੇ ਵਿੱਚ ਕੋਈ ਬਹੁਤਾ ਕਰਿਸ਼ਮਾਈ ਨਹੀਂ ਹੋ ਕੇ ਨਿਬੜਦੇ। ਦੇਖਦੇ ਹਾਂ ਵਰਿੰਦਰ ਘੁੰਮਣ ਕੀ ਉਹਨਾਂ ਨੂੰ ਕਿਹੜੀ ਪਾਰਟੀ ਟਿਕਟ ਦਿੰਦੀ ਹੈ ਤੇ ਕਿਹੜੇ ਹਲਕੇ ਤੋਂ ਚੋਣ ਲੜਦੇ ਆ, ਇਹ ਤਾਂ ਹੁਣ ਸਮਾਂ ਹੀ ਦੱਸ ਸਕਦਾ ਹੈ।